ਗ੍ਰੰਥ ਸਾਹਿਬ ਜੀ ਦੀ ਆਪਾਂ ਲੜੀਵਾਰ ਵਿਆਖਿਆ ਆਰੰਭ ਕੀਤੀ ਹੈ, ਉਸ ਨੂੰ ਅੱਗੇ ਸਮਝਣ ਦਾ ਯਤਨ ਕਰੀਏ। ਪਾਤਸ਼ਾਹ ਜੀ ਬਚਨ ਕਰਦੇ ਨੇ, ਸ੍ਰੀ ਰਾਗ ਮਹੱਲਾ ਪਹਿਲਾ, ਸਭ ਰਸ ਮਿੱਠੇ ਮੰਨੀਐ ਸੁਣੀਐ ਸਾਲੋਣੀ। ਸ੍ਰੀ ਰਾਗ ਰਾਗ ਸ੍ਰੀ ਰਾਗ ਦੇ ਵਿੱਚ ਉਚਾਰਨ ਕੀਤਾ ਹੋਇਆ, ਕਿਉਂਕਿ ਸ੍ਰੀ ਰਾਗ ਦੀ ਵਿਚਾਰ ਚੱਲ ਰਹੀ ਹੈ। ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਸ਼ਬਦ ਪਾਤਸ਼ਾਹ ਜੀ ਬਚਨ ਕਰਦੇ ਨੇ, ਸਭ ਰਸ ਮਿੱਠੇ ਮੰਨੀਐ ਸੁਣੀਐ ਸਾਲੋਣੀ। ਇਹ ਸੰਸਾਰ ਤੇ ਜਿੰਨੇ ਵੀ ਪਦਾਰਥ ਨੇ, ਜਿਹਨੂੰ ਆਪਾਂ ਚੰਗੇ ਕਰਕੇ ਮੰਨਣੇ ਆ, ਮਿੱਠੀਆਂ ਚੀਜ਼ਾਂ ਇੱਥੋਂ ਦੇ, ਚਾਹੇ ਖਾਣ ਪੀਣ ਦੀ ਗੱਲ ਕਰ ਲਓ, ਚਾਹੇ ਕੋਈ ਵਸਤਰਾਂ ਦੀ ਗੱਲ ਕਰ ਲਓ, ਚਾਹੇ ਸਾਧਨਾਂ ਦੀ ਗੱਲ ਕਰ ਲਓ, ਜਿਹੜੇ ਮਨੁੱਖ ਨੂੰ ਜੀਵ ਨੂੰ ਮਿੱਠੇ ਲੱਗਦੇ ਨੇ। ਗੁਰਬਾਣੀ ਕਹਿੰਦੀ ਹੈ ਉਹ ਮਿੱਠੀਆਂ ਚੀਜ਼ਾਂ, ਉਹ ਚੰਗੀਆਂ ਚੀਜ਼ਾਂ ਲੂਣ ਦੇ ਬਰਾਬਰ ਨੇ, ਜੇ ਸਾਨੂੰ ਉਹ ਚੀਜ਼ਾਂ ਕਰਕੇ ਰੱਬ ਭੁੱਲਦਾ ਹੈ। ਸਾਲੋਣੇ ਤੋਂ ਭਾਵ ਹੈ ਲੂਣ। ਖਟ ਤੁਰਸੇ ਮੁਖ ਬੋਲਣਾ ਮਾਰਨ ਨਾਦ ਕੀਏ। ਇਹ ਜਿੰਨੇ ਵੀ ਜੀਵ ਜੰਤ ਆਪਾਂ ਆਪਾਂ ਨੂੰ ਰੱਬ ਦਾ ਨਾਮ ਲੈਣਾ, ਸਿਮਰਨ ਲੈਣਾ ਖੱਟਾ ਲੱਗਦਾ ਹੈ। ਖੱਟੇ ਤੋਂ ਭਾਵ ਕਿ ਔਖਾ ਲੱਗਦਾ ਹੈ। ਮਾਰਨ ਨਾਦ ਕੀਏ, ਕੀਰਤਨ ਮਸਾਲੇ ਦੇ ਨਾਲ, ਮਾਰਨ ਤੋਂ ਭਾਵ ਹੈ ਮਸਾਲਾ, ਕਿਉਂਕਿ ਕੀਰਤਨ ਇੱਕ ਜਰੀਆ ਹੈ, ਇੱਕ ਨਾਦ ਹੈ, ਇੱਕ ਸੰਗੀਤ ਹੈ। ਉਹਦੇ ਮਾਧਿਅਮ, ਉਹਦੇ ਜਰੀਏ ਨਾਲ, ਉਹਦੀ ਲੈਅ ਦੇ ਵਿੱਚ ਪਰਮਾਤਮਾ ਸੰਗਤ ਦੇ ਵਿੱਚ ਵਿਰਾਜਮਾਨ ਹੁੰਦਾ ਹੈ ਤੇ ਸੰਗਤ ਦੇ ਵਿੱਚ ਬੈਠ ਕੇ ਮਨੁੱਖ ਉਸ ਨੂੰ ਧਿਆ ਸਕਦਾ ਹੈ। ਛੱਤੀ ਅੰਮ੍ਰਿਤ ਭਾਉ ਏਕ ਜਾ ਕਉ ਨਦਰ ਕਰੇ। ਜਿੰਨੇ ਵੀ ਛੱਤੀ ਤਰ੍ਹਾਂ ਦੇ ਭੋਜਨ ਨੇ, ਛੱਤੀ ਅੰਮ੍ਰਿਤ ਭਾਉ ਏਕ ਜਾਂ ਕੋ ਨਦਰ ਕਰੇ, ਜਿਨ੍ਹਾਂ ਤੇ ਨਜ਼ਰ ਹੋ ਗਈ, ਜਿਨ੍ਹਾਂ ਤੇ ਵਾਹਿਗੁਰੂ ਦੀ ਮਿਹਰ ਹੋ ਗਈ, ਉਹ ਮੰਨ ਲਓ ਉਹਨੇ ਛੱਤੀ ਪ੍ਰਕਾਰ ਦੇ ਭੋਜਨਾਂ ਦਾ ਸਵਾਦ ਵੇਖ ਲਿਆ। ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਉਹ ਖਾਣਾ ਜਿਸ ਦੇ ਖਾਣ ਦੇ ਨਾਲ ਸਾਨੂੰ ਰੱਬ ਭੁੱਲਦਾ ਹੈ। ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਹਦੇ ਖਾਣ ਦੇ ਨਾਲ ਅਸੀਂ ਖੁਆਰ ਹੁੰਦੇ ਹਾਂ, ਤੇਰੇ ਦਰ ਤੋਂ ਦੂਰ ਹੁੰਦੇ ਹਾਂ। ਜਿਤ ਖਾਧੈ ਤਨ ਪੀੜੀਐ ਮਨ ਮੈਂ ਚਲੈ ਵਿਕਾਰ। ਕਈ ਕਹਿ ਦਿੰਦੇ ਨੇ ਮਾਸ ਨੂੰ ਖਾ ਲੈਣਾ ਚਾਹੀਦਾ ਹੈ, ਕਈ ਕਹਿੰਦੇ ਨੇ ਨਹੀਂ ਖਾਣਾ ਚਾਹੀਦਾ। ਅੱਜ ਤੱਕ ਸਾਡੇ ਧਰਮ ਵਿੱਚ ਇਹੀ ਭੱਜ ਦੌੜ ਚੱਲਦੀ ਰਹੀ ਹੈ। ਪਰ ਗੁਰਬਾਣੀ ਕਹਿੰਦੀ ਹੈ ਉਹ ਵੀ ਕੋਈ ਵੀ ਚੀਜ਼, ਜਿਵੇਂ ਕੋਈ ਸ਼ੂਗਰ ਦਾ ਮਰੀਜ਼ ਹੋਵੇ, ਉਹਦੇ ਵਾਸਤੇ ਮਿੱਠਾ ਮਾੜਾ ਹੁੰਦਾ ਹੈ। ਇਸੇ ਤਰ੍ਹਾਂ ਕੋਈ ਵੀ ਲੋੜ ਤੋਂ ਵੱਧ ਚੀਜ਼ ਜਿਹੜੀ ਸਾਡੇ ਸਰੀਰ ਨੂੰ ਖਰਾਬ ਕਰਦੀ ਹੈ, ਚਾਹੇ ਤਲੀਆਂ ਚੀਜ਼ਾਂ ਨੇ, ਕੋਈ ਵੀ ਜਿਹੜੀ ਚੀਜ਼ ਸਾਨੂੰ ਡਾਕਟਰ ਨੇ ਅਵਾਇਡ ਕੀਤੀ ਹੋਈ ਹੈ, ਉਹ ਜੇ ਆਪਾਂ ਖਾਂਦੇ ਹਾਂ, ਉਹ ਖਾਣ ਦੇ ਨਾਲ ਸਰੀਰ ਦੇ ਵਿੱਚ ਵਿਕਾਰ ਹੋਣਗੇ। ਮਾਸ ਖਾਵਾਂਗੇ, ਸਾਡੇ ਅੰਦਰ ਵਾਸ਼ਨਾ ਜਾਗੇਗੀ, ਕਈ ਤਰ੍ਹਾਂ ਦੇ ਫੇਰ ਬਦਲ ਹੋਣਗੇ। ਇਸ ਲਈ ਪਾਤਸ਼ਾਹ ਜੀ ਨੇ ਉਹਨਾਂ ਚੀਜ਼ਾਂ ਖਾਣ ਤੋਂ ਵਰਜਿਆ ਹੈ। ਜਿਤ ਖਾਧਾ ਤਨ ਪੀੜੀਐ, ਤਨ ਰੋਗੀ ਹੋ ਜਾਂਦਾ ਹੈ, ਮਨ ਮੈਂ ਚਲੈ ਵਿਕਾਰ, ਤੇ ਮਨ ਵਿੱਚ ਵਿਕਾਰ ਪੈਦਾ ਹੁੰਦੇ ਨੇ। ਰਹਾਉ। ਰਤਾ ਪਹਿਨਣ ਮਨ ਰਤਾ, ਸੁਪੇਤੀ ਸੁਪੇਦੀ ਸਤ ਦਾਨ। ਆਪਾਂ ਹੁਣ ਕੀ ਭਾਲਦੇ ਹਾਂ ਕਿ ਸੋਹਣੇ ਰੰਗ ਬਰੰਗੇ ਕੱਪੜੇ ਪਹਿਨਾਂਗੇ, ਸੋਹਣੇ ਲੱਗਾਂਗੇ, ਲਾਲ ਰੰਗੇ ਕੱਪੜੇ ਸਾਡੇ ਤੇ ਸੋਹਣੇ ਲੱਗਣਗੇ। ਪਰ ਗੁਰਬਾਣੀ ਕਹਿੰਦੀ ਹੈ ਜੇ ਤੂੰ ਨਾਮ ਸਿਮਰਨਾ ਹੈ, ਚਾਹੇ ਕੁੱਲੇ 'ਚ ਵੀ ਰਹਿ ਰਿਹਾ ਨਾ, ਤੂੰ ਲਾਲ ਰਤਾ ਹੋ ਜਾਣਾ ਹੈ। ਭਾਵ ਕਿ ਤੇਰੇ ਜੀਵਨ ਦੇ ਅੰਦਰ, ਤੇਰੇ ਮਨ ਦੇ ਅੰਦਰ ਰੰਗ ਭਰੇ ਜਾਂਦੇ ਨੇ। ਰਤਾ ਪਹਿਨਣ ਮਨ ਰਤਾ, ਸੁਪੇਦੀ ਸਤਦਾਨ। ਜਿਹੜਾ ਤੂੰ ਦਾਨ ਕਰਨਾ ਹੈ ਉਹ ਸੁਪੇਦੀ ਵਰਗਾ ਹੈ, ਕਿਉਂਕਿ ਚਿੱਟੇ ਵਸਤਰ ਸਾਨੂੰ ਇੱਕ ਉੱਚਾ ਦਰਜਾ ਵਿਖਾਉਂਦੇ ਨੇ। ਜੇ ਤੂੰ ਆਪਣਾ ਸੰਸਾਰ ਦੇ ਵਿੱਚ ਉੱਚਾ ਦਰਜਾ ਬਣਾਉਣਾ ਹੈ, ਸੁਪੇਦੀ ਵਾਲਾ ਜੀਵਨ ਬਣਾਉਣਾ ਹੈ, ਉੱਚਾ ਆਚਰਣ ਬਣਾਉਣਾ ਹੈ, ਤਾਂ ਤੈਨੂੰ ਦਾਨ ਪੁੰਨ ਕਰਨਾ ਪਵੇਗਾ। ਨੀਲੇ ਸਿਆਹੀ ਕਦਾ ਕਰਨੀ, ਪਹਿਨ ਪੈਰ ਧਿਆਨ। ਨੀਲੇ ਸਿਆਹੀ ਭਾਵ ਕਿ ਤੇਰਾ ਆਚਰਣ, ਤੇਰੀ ਅਵਸਥਾ, ਤੇਰੇ ਸੰਸਾਰ ਵਿੱਚ ਇੱਜ਼ਤ ਹੋਵੇ ਤੇ ਤੈਨੂੰ ਵਾਹਿਗੁਰੂ ਦੇ ਨਾਮ ਦਾ ਧਿਆਨ ਕਰਨਾ ਪਵੇਗਾ। ਕਰਮ ਬੰਦ ਸੰਤੋਖ ਕਾ, ਧਨ ਜੋਬਨ ਤੇਰਾ ਨਾਮ। ਕਮਰ ਬੰਦ ਕੀ ਹੁੰਦਾ ਹੈ? ਕਮਰ ਤੇ ਬੰਨਣ ਵਾਲਾ ਕੱਪੜਾ, ਕਮਰ ਬੰਦ, ਕਮਰ ਕਸਾ ਕਹਿ ਲਓ। ਕਮਰ ਬੰਦ ਸੰਤੋਖ ਕਾ, ਜੇ ਸਾਡੇ ਜੀਵਨ ਦੇ ਅੰਦਰ ਸਬਰ ਆ ਜਾਵੇ, ਸੰਤੋਖ ਆ ਜਾਵੇ, ਧਨ ਜੋਬਨ ਤੇਰਾ ਨਾਮ, ਤੇ ਸਾਰਾ ਧਨ ਪਦਾਰਥ ਤੇਰਾ ਨਾਮ ਲੱਗਣ ਲੱਗ ਜਾਂਦਾ ਹੈ। ਬਾਬਾ ਹੋਰ ਪਹਿਨਣ ਖੁਸ਼ੀ ਖੁਆਰ। ਗੁਰਬਾਣੀ ਕਹਿ ਰਹੀ ਹੈ ਉਹ ਕੱਪੜੇ ਪਹਿਨਣੇ ਮਾੜੇ ਨੇ ਜਿਹੜੇ ਸਾਨੂੰ ਰੱਬ ਤੋਂ ਤੋੜਦੇ ਨੇ। ਕਈ ਵਾਰ ਕੀ ਹੁੰਦਾ ਹੈ, ਆਪਾਂ ਜੇ ਕਿਸੇ ਨੂੰ, ਬੀਬੀ ਨੂੰ ਜਾਂ ਕਿਸੇ ਬੱਚੇ ਨੂੰ ਕੱਪੜਿਆਂ ਤੋਂ ਕਹਿ ਦਈਏ ਨਾ, ਉਹ ਅੱਗੋਂ ਗੁੱਸਾ ਕਰਦਾ ਹੈ। ਪਰ ਗੁਰਬਾਣੀ ਇਹ ਕਹਿੰਦੀ ਹੈ ਜਿਤ ਪੈਧੈ ਤਨ ਪੀੜੀਐ, ਮਨ ਮੈਂ ਚਲੈ ਵਿਕਾਰ।
ਸਾਦੇ ਬਾਣੇ ਦੀ ਗੱਲ ਹੋਈ ਹੈ। ਉਹ ਵਸਤਰ ਨਾ ਪਹਿਨੋ ਜਿਸ ਨੂੰ ਕਾਮ ਵਾਸ਼ਨਾ ਵਿਖਾਵਾ ਆਵੇ, ਕਿਉਂਕਿ ਆਪਾਂ ਗੁਰੂ ਘਰ ਸਿਰਫ ਗੁਰੂ ਦੀ ਮਿਹਰ ਲੈਣ ਵਾਸਤੇ, ਗੁਰੂ ਦੀ ਬਖਸ਼ਿਸ਼ ਲੈਣ ਵਾਸਤੇ ਆਉਂਦੇ ਆ, ਕੋਈ ਫੈਸ਼ਨ ਸੋਚ ਨਹੀਂ ਹੁੰਦੀ। ਇਸ ਲਈ ਗੁਰਬਾਣੀ ਕਹਿ ਰਹੀ, ਜਿਤ ਪਹਿਨੈ ਤਨ ਪੀੜੀਐ ਮਨ ਮੈਂ ਚਲੈ ਵਿਕਾਰ। ਜਿਹੜੇ ਜਿਹੜੇ ਕੱਪੜੇ ਪਹਿਨਣ ਦੇ ਨਾਲ ਤੈਨੂੰ ਵਿਕਾਰ ਪੈਦਾ ਹੁੰਦੇ ਨੇ, ਉਹਨਾਂ ਕੱਪੜਿਆਂ ਨੂੰ ਪਹਿਨਣਾ ਛੱਡ ਦੇ। ਰਹਾਉ। ਘੋੜੇ ਪਾਖਰ ਸੋਹਣੇ ਸਾਖਤ ਬੂਝਣ ਤੇਰੀ ਵਾਟ। ਜੇ ਤੈਨੂੰ ਪਰਮਾਤਮਾ ਦੀ ਸੋਝੀ ਹੋ ਗਈ, ਜੇ ਤੂੰ ਨਾਮ ਸੁੱਝ ਲਿਆ, ਤੇ ਮੰਨ ਲਓ ਤੂੰ ਘੋੜਿਆਂ ਤੇ ਸੋਨੇ ਦੀ ਕਾਠੀ ਪਾ ਕੇ ਸੈਰ ਕਰ ਰਿਹਾ ਹੈ। ਕਿੱਡੀ ਉੱਚੀ ਅਵਸਥਾ ਹੋ ਜਾਂਦੀ ਹੈ ਜਿਹਦਾ ਧਿਆਨ ਨਾਮ ਦੇ ਨਾਲ ਜੁੜ ਜਾਵੇ। ਤਰਕਸ ਤੀਰ ਕਮਾਨ ਸਾਂਗ ਤੇਗ ਬੰਧ ਗੁਣ ਧਾਤ। ਤਰਕਸ ਕੀ ਹੈ? ਜਿਹਦੇ ਵਿੱਚ ਤੀਰ ਰੱਖੇ ਜਾਂਦੇ ਨੇ, ਤੀਰਾਂ ਦਾ ਉਹ ਰੱਖਣਾ ਜਿਹਦੇ ਵਿੱਚ ਕੋਈ ਤੀਰ ਕਮਾਨ, ਤੀਰ ਅੰਦਾਜ਼ ਆਪਣੇ ਤੀਰ ਰੱਖਦਾ ਹੈ। ਤਰਕਸ ਬੰਧ ਤੀਰ ਕਮਾਨ ਸਾਂਗ ਤੇਗ ਬੰਧ ਗੁਣ ਧਾਤ। ਤੂੰ ਉਸ ਤਰ੍ਹਾਂ ਦਾ ਤਰਕਸ ਆਪਣੀ ਪਿੱਠ ਤੇ ਬੰਨ੍ਹ ਲੈ ਤੇ ਉਹਦੇ ਵਿੱਚ ਪਾਣਾ ਕੀ ਹੈ? ਗੁਣਾਂ ਨੂੰ, ਕਰਮਾਂ ਨੂੰ, ਨਾਮ ਨੂੰ। ਉਹ ਗੁਣ ਕਰਮ, ਉਹ ਤੇਰੇ ਚੰਗੇ ਕੰਮ ਤੇਰੀ ਲੋੜ ਪੈਣ ਤੇ ਤੀਰਾਂ ਦੇ ਵਾਂਗ ਤੇਰੀ ਰੱਖਿਆ ਕਰਨਗੇ। ਵਾਜਾ ਨੇਜਾ ਪਤ ਸਿਉ ਪ੍ਰਗਟ ਕਰਮ ਤੇਰੀ ਮੇਰੀ ਜਾਤ। ਤੇ ਇਸ ਸੰਸਾਰ ਦੇ ਅੰਦਰ ਵਾਜੇ ਵੱਜਣ ਲੱਗ ਜਾਣਗੇ, ਭਾਵ ਕਿ ਸੋਹਣਾ ਲੱਗਣ ਲੱਗ ਜਾਵੇਗਾ। ਪ੍ਰਗਟ ਕਰਮ ਤੇਰਾ ਮੇਰੀ ਜਾਤ, ਤੇਰੀ ਜਾਤ ਉੱਚੀ ਹੋ ਜਾਵੇਗੀ, ਭਾਵ ਕਿ ਤੇਰਾ ਦਰਜਾ ਉੱਚਾ ਹੋ ਜਾਵੇਗਾ। ਬਾਬਾ ਹੋਰ ਚੜ੍ਹਨਾ ਖੁਸ਼ੀ ਖੁਆਰ। ਇਹ ਨਹੀਂ ਕਿ ਸਿੱਖਾਂ ਨੇ ਕੋਈ ਸਾਧਨ ਨਹੀਂ ਲੈਣੇ, ਕੋਈ ਸਵਾਰੀਆਂ ਨਹੀਂ ਕਰਨੀਆਂ, ਪਰ ਇਹ ਨਾ ਹੋਵੇ ਕਿ ਸਾਨੂੰ ਪਰਮਾਤਮਾ ਨੇ ਦਾਤ ਦਿੱਤੀ ਹੈ, ਉਹ ਦਾਤਾਂ ਦੇ ਵਿੱਚ, ਉਹ ਸਾਧਨਾਂ ਦੇ ਵਿੱਚ ਜਿਹਨੇ ਦਿੱਤੀ ਹੈ ਇਹ ਦਾਤ, ਜਿਹੜੀ ਕਾਰਾਂ ਗੱਡੀਆਂ ਅਸੀਂ ਹੰਢਾ ਰਹੇ ਹਾਂ, ਉਹਨਾਂ ਤੇ ਚੜ੍ਹ ਕੇ ਉਹ ਦੇਣ ਵਾਲੇ ਨੂੰ ਜੇ ਭੁੱਲ ਜਾਈਏ, ਬਾਬਾ ਹੋਰ ਚੜ੍ਹਨਾ ਖੁਸ਼ੀ ਖੁਆਰ, ਉਹਨਾਂ ਤੇ ਚੜ੍ਹਨਾ ਵੀ ਸਾਡੇ ਲਈ ਖੁਆਰ ਹੈ। ਜਿਤ ਚੜੀਐ ਤਨ ਪੀੜੀਐ ਮਨ ਮੈਂ ਚਲੈ ਵਿਕਾਰ। ਜਿਹਦੇ ਤੇ ਚੜ੍ਹਨ ਨਾਲ ਸਾਡੇ ਅੰਦਰ ਹਉਮੈ ਦਾ ਵਿਕਾਰ ਆ ਜਾਂਦਾ ਹੈ ਕਿ ਮੇਰੇ ਕੋਲ ਇਹ ਗੱਡੀ ਹੈ, ਮੇਰੇ ਕੋਲ ਇਹ ਸਾਧਨ ਹੈ, ਉਹ ਸਾਰੇ ਖੁਆਰ ਨੇ ਜਿਹੜੇ ਰੱਬ ਨਾਲ ਸਾਨੂੰ ਤੋੜਦੇ ਨੇ। ਘਰ ਮੰਦਰ ਖੁਸ਼ੀ ਨਾਮ ਕੀ ਨਦਰ ਤੇਰੀ ਪਰਵਾਰ। ਤੇ ਸਾਡੇ ਘਰਾਂ ਦੇ ਅੰਦਰ ਖੁਸ਼ੀ ਆ ਜਾਵੇਗੀ, ਕਾਹਦੀ? ਨਾਮ ਦੀ। ਨਦਰ ਤੇਰੀ ਪਰਿਵਾਰ, ਜਦੋਂ ਮੇਰੇ ਪਰਿਵਾਰ ਤੇ ਮੇਰੇ ਤੇ ਤੇਰੀ ਨਜ਼ਰ ਹੋ ਗਈ, ਤੇਰੀ ਮਿਹਰ ਹੋ ਗਈ। ਹੁਕਮ ਸੋਏ ਤੁਧ ਭਾਵਸੀ।
ਹੋਰ ਆਖਣ ਭੂਤ ਬਹੁਤ ਅਪਾਰ। ਤੇਰੇ ਹੁਕਮ ਵਿੱਚ ਚੱਲਣ ਦੀ ਜਦੋਂ ਮੈਨੂੰ ਜਾਚ ਆ ਗਈ, ਫਿਰ ਮੈਂ ਹੁਕਮ ਦੇ ਅੰਦਰ ਆਨੰਦ ਮਾਣਾਂਗਾ। ਹੋਰ ਆਖਣ ਬਹੁਤ ਅਪਾਰ, ਦੁਨੀਆ ਬਹੁਤ ਕੁਝ ਕਹਿੰਦੀ ਹੈ, ਪਰ ਜਿੱਦਣ ਤੇਰੇ ਨਾਮ ਨਾਲ ਜੁੜ ਗਿਆ, ਤੇਰੇ ਹੁਕਮ ਦੇ ਅੰਦਰ ਮੈਨੂੰ ਚੱਲਣ ਦੀ ਜਾਚ ਆ ਗਈ, ਮੇਰਾ ਜ਼ਿੰਦਗੀ ਜਿਉਣ ਦਾ ਨਜ਼ਰੀਆ ਸੌਖਾ ਹੋ ਜਾਵੇਗਾ। ਨਾਨਕ ਸੱਚਾ ਪਾਤਸ਼ਾਹੋ ਪੁੱਛ ਨਾ ਕਰੇ ਵਿਚਾਰ। ਆਪਾਂ ਖੁਆਰ ਇਸੇ ਕਰਕੇ ਹੁੰਦੇ ਆ ਕਿ ਅਸੀਂ ਜੀਵਨ ਦੇ ਵਿੱਚ ਉਸ ਪਾਤਸ਼ਾਹ ਨੂੰ, ਬਾਣੀ ਨੂੰ ਪੁੱਛ ਕੇ ਵਿਚਾਰ ਨਹੀਂ ਕਰਦੇ। ਜਿੱਦਣ ਅਸੀਂ ਬਾਣੀ ਵਿਚਾਰਨ ਲੱਗ ਪਏ, ਬਾਣੀ ਨੂੰ ਵਿਚਾਰਨ ਜ਼ਿੰਦਗੀ 'ਚ ਧਾਰਨ ਲੱਗ ਪਏ, ਉਦਣ ਸਾਡਾ ਜਿਉਣਾ ਸਫਲ ਹੋ ਜਾਵੇਗਾ। ਬਾਬਾ ਹੋਰ ਸੋਣਾ ਖੁਸ਼ੀ ਖਵਾਰ, ਚਾਰ ਪੰਜ ਤਰੀਕਿਆਂ ਨਾਲ ਇਹ ਸ਼ਬਦ ਦੇ ਅੰਦਰ ਸਮਝਾਇਆ ਗਿਆ ਹੈ। ਪਹਿਲਾਂ ਪਹਿਨਣ ਦੀ ਗੱਲ, ਖਾਣ ਦੀ ਗੱਲ ਆਈ, ਫਿਰ ਪਹਿਨਣ ਦੀ ਗੱਲ ਆਈ, ਫਿਰ ਚੜ੍ਹਨ ਦੀ ਗੱਲ ਆਈ, ਹੁਣ ਸੌਣ ਦੀ ਗੱਲ ਆਈ। ਇਹ ਚਾਰੇ ਦਰਜਿਆਂ ਨਾਲ ਮਨੁੱਖ ਪ੍ਰਮਾਤਮਾ ਨੂੰ ਭੁੱਲਦਾ ਹੈ। ਬਾਬਾ ਹੋਰ ਸੋਣਾ ਖੁਸ਼ੀ ਖਵਾਰ, ਜ਼ਿਆਦਾ ਆਲਸ ਕਰਾਂਗੇ ਤਾਂ ਕੀ ਹੋਵੇਗਾ? ਹੋਰ ਆਲਸ ਵਧੇਗਾ। ਜ਼ਿਆਦਾ ਸੌਂ ਸੌਂ ਕੇ ਸਗੋਂ ਸਰੀਰ ਹੱਡ ਹਰਾਮੀ ਹੋ ਜਾਵੇਗਾ, ਆਲਸੀ ਹੋ ਜਾਵੇਗਾ, ਮਨੁੱਖ ਕੰਮ ਕਰਨ ਜੋਗਾ ਨਹੀਂ ਰਹਿੰਦਾ। ਬਾਬਾ ਹੋਰ ਸੋਣਾ ਖੁਸ਼ੀ ਖਵਾਰ, ਵੱਧ ਤੋਂ ਵੱਧ ਸੋਣਾ ਤੇਰੇ ਲਈ ਖੁਸ਼ੀ ਖਵਾਰ ਹੈ। ਜਿਤ ਸੁੱਤੈ ਤਨ ਪੀੜੀਐ ਮਨ ਮੈਂ ਚਲੈ ਵਿਕਾਰ। ਇੰਨਾ ਵੀ ਸੋਣਾ ਚੰਗਾ ਨਹੀਂ ਕਿ ਸਾਨੂੰ ਅੰਮ੍ਰਿਤ ਵੇਲੇ ਦੀ ਸੰਭਾਲ ਹੀ ਨਾ ਚੇਤੇ ਰਵੇ। ਹਾਂ, ਜ਼ਿੰਦਗੀ ਵਿੱਚ ਕੱਪੜਾ ਪਹਿਨਣਾ ਖਾਣਾ ਉਹਨਾਂ ਜਿੰਨਾ ਕੁ ਸਾਡਾ ਸਰੀਰ ਹੰਢਾ ਸਕੇ। ਆਓ ਗੁਰੂ ਪਿਆਰ ਵਾਲਿਓ, ਸ਼ਬਦਾਂ ਨੂੰ ਮੰਨੀਏ। ਇਸੇ ਕਰਕੇ ਲੜੀਵਾਰ ਵਿਆਖਿਆ ਆਰੰਭ ਕੀਤੀ ਹੈ ਕਿ ਕੋਈ ਨਾ ਕੋਈ ਸ਼ਬਦ ਸਾਡੀ ਜ਼ਿੰਦਗੀ ਤੇ ਢੁੱਕ ਜਾਵੇ ਤੇ ਸਾਡਾ ਗੁਰੂ ਘਰ ਆਉਣਾ ਸਫਲ ਹੋ ਜਾਵੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।